ਲਓ ਜੀ, ਅਸੀਂ ਚੱਲੇ ਸੀ ਹੁਣ ਮੂਵੀ ਦੇਖਣ ਜਾਂਦੇ ਸੀ, ਜਦ ਗੇਟ ਖੋਲਿਆ ਗੱਡੀ ਦਾ ਹੋ ਗਿਆ ਪੈਂਚਰ। ਹੁਣ ਇਹਦੇ 'ਚ ਥੋੜੀ ਜਿਹੀ ਹਵਾ ਪਾ ਕੇ ਲੈ ਕੇ ਜਾਂਦੇ ਹਾਂ ਉੱਥੇ ਕੁ ਤੱਕ, ਫੇਰ ਰਸਤੇ 'ਚ ਲਵਾ ਲਾਂਗੇ ਪੈਂਚਰ।
ਇਬਾਦਤ ਮੈਨੂੰ ਦੇਖ ਰਹੀ ਆ,
ਇਬਾਦਤ ਨੂੰ ਗਾਹ ਕਾਹਨੂੰ ਪਾਉਣੀ ਹੈ, ਜੇ ਆ ਗਈ ਉਹ ਕੰਮ ਖਰਾਬ ਕਰ ਦੂਗੀ, ਇੱਥੇ ਹੀ ਰਹਿ ਜਾਂਗੇ।
ਦੇਖ ਲਿਆ ਉਹਨੇ ਮੈਨੂੰ ਪਹਿਲਾਂ ਆਇਆ ਸੀ ਇਹ, ਦੇਖ ਲਿਆ ਉਹਨੇ
ਚੱਲ ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ, welcome back to our channel Rehal family vlogs.
ਜਿਵੇਂ ਕਿ ਬਲੈਕ Scorpio.
ਵੈਸੇ ਤਾਂ ਮੈਂ ਕਲਿੱਪ ਥੋੜੀ ਜਿਹੀ ਘਰੇ ਵੀ ਬਣਾ ਲਈ ਸੀ, ਉਦੋਂ ਮੈਂ welcome ਕਰਨਾ ਭੁੱਲ ਗਈ ਸੀ। ਲਓ ਜੀ, ਅੱਜ ਹੁਣ ਅਸੀਂ ਚੱਲੇ ਹਾਂ ਫਿਲਮ ਦੇਖਣ। ਟਾਈਮ ਹੋ ਗਿਆ ਸਾਡਾ ਪੂਰਾ ਪੂਰਾ ਉਧਰੋਂ, ਕਿਉਂਕਿ ਪੈਂਚਰ ਹੋ ਗਿਆ ਉਹਦੇ ਕਰਕੇ ਸਾਨੂੰ ਟਾਈਮ ਲੱਗ ਗਿਆ ਘਰੇ ਹਨਾ ਹਵਾ ਹੁਵਾ ਪਾਉਣ ਨੂੰ, ਨਹੀਂ ਤਾਂ ਅਸੀਂ ਟਾਈਮ ਤੇ ਪਹੁੰਚ ਜਾਂਦੇ। ਹੁਣ ਢਾਈ ਵੱਜ ਗਏ, ਤਿੰਨ ਵਜੇ ਫਿਲਮ ਲੱਗਣੀ ਹੈ, ਪਰ ਉਦੋਂ ਪਹਿਲਾਂ ਸਾਨੂੰ ਬੈਂਕ ਦਾ ਕੰਮ ਆ ਥੋੜਾ ਜਿਹਾ, ਅਸੀਂ ਬੈਂਕ ਵੀ ਜਾਣਾ। ਬੈਂਕ ਜਾਵਾਂਗੇ ਹੁਣ ਪਹਿਲਾਂ, ਕਿਉਂਕਿ ਆਉਂਦਿਆਂ ਨੂੰ ਬੰਦ ਹੋ ਜੂ ਹਨਾ।
ਹੂੰ, ਪੰਜ ਮਿੰਟ ਦਾ ਕੰਮ, ਬੈਂਕ ਬੰਦ ਹੋ।
ਚਲੋ ਜੀ, ਹੁਣ ਆਪਾਂ ਪਹਿਲਾਂ ਬੈਂਕ ਚੱਲਦੇ ਆਂ, ਫਿਰ ਆਪਾਂ ਟਾਈਮ ਤੇ ਪਹੁੰਚਣਾ ਥੀਏਟਰ। ਹਾਂ ਵੀ ਪਵਨੀਤ,
ਮੈਂ ਕਿਹਾ ਮੇਰੀ ਮੂਵੀ ਨਹੀਂ ਮਿਸ ਹੋਣੀ ਚਾਹੀਦੀ, ਇੱਕ ਮਿੰਟ ਵੀ ਲੇਟ ਨਹੀਂ ਹੋਣਾ ਚਾਹੀਦਾ।
ਓ ਮਾਈ ਗॉड, ਮੂਵੀ ਨਹੀਂ ਮਿਸ ਕਰਾਉਂਦੇ ਤੇਰੀ ਮੂਵੀ ਤਾਂ ਦਿਖਾਏ ਦਵਾਂਗੇ।
ਪੇਪਰਾਂ 'ਚ ਵੀ ਨੰਬਰ ਘੱਟ ਆਉਣੇ ਚਾਹੀਦੇ।
ਹਾਂ, ਉਹ ਵੀ ਦੇਖ ਲੈ ਵੀ, ਐ ਵੀ ਦੇਖ ਲੈ ਵੀ ਮੇਰੇ ਪੇਪਰ ਚੱਲ ਰਹੇ ਨੇ, ਹੁਣ ਪੇਪਰਾਂ ਦੇ ਵਿੱਚ ਅਸੀਂ ਮੂਵੀ ਦਿਖਾਉਣ ਲੈ ਕੇ ਚੱਲੇ ਆ। ਉਹ ਵੀ ਮੂਵੀ ਚੱਲ ਵਧੀਆ ਸੀ, ਆਪਣੇ ਸਿੱਖ ਇਤਿਹਾਸ ਨਾਲ ਰਿਲੇਟਡ ਦੀ, ਤਾਂ ਦਿਖਾਉਣ ਚੱਲੇ ਆ ਤੈਨੂੰ, ਨਹੀਂ ਅਦਰਵਾਈਜ਼ ਪੇਪਰਾਂ 'ਚ ਮੂਵੀ ਦਿਖਾਉਣ ਨਹੀਂ ਲੈ ਕੇ ਜਾਂਦੇ ਸੀ।
ਹਾਂ,
ਉਹ ਤਾਂ ਪਤਾ ਹੀ ਆ, ਤਾਂ ਹੀ
ਕੁਛ ਆਹ ਸਾਹਮਣੇ ਆਈ ਹੋਈ ਆ, ਚੱਲ ਤਾਂ ਕਰਕੇ ਹਨਾ ਵੀ ਦੇਖ ਆਉਂਦੇ ਆ। ਇਹਨੇ ਫਿਰ ਚਲੀ ਜਾਣਾ, ਇਹਦੇ ਵੀ ਜਾਣ ਦੇ ਥੋੜੇ ਜਿਹੇ ਦਿਨ ਰਹਿ ਗਏ, ਇਸ ਲਈ ਬਸ ਫਿਰ ਹੁਣ ਜਿੰਨਾ ਕੁ ਚੱਲ।
ਜੇ ਜ਼ਿਆਦਾ ਆਪਾਂ ਨੇ ਸਿੱਖ ਉਹ ਪਹਿਲਾਂ ਵਾਲੀ ਮਸਤਾਨੇ ਵੀ
ਹਾਂ, ਜਿੱਦਾਂ ਤੈਨੂੰ ਮਸਤਾਨੇ ਮੂਵੀ ਦਿਖਾ ਕੇ ਲਿਆਂਦੀ ਸੀ ਨਾ, ਉਦਾਂ ਹੀ ਹੁਣ ਅੱਜ ਇਦਾਂ ਦੀ ਉਹ ਫਿਲਮ ਹੀ ਅੱਜ ਵਾਲੀ ਬੀਬੀ ਰਜਨੀ।
ਪੂਰੀ ਸਾਈਨ ਕਰਾ ਲੂੰਗਾ।
ਓਕੇ ਹਾਂਜੀ, ਆਪਾਂ ਪਹੁੰਚ ਗਏ ਨਾਭੇ। ਹੁਣ ਗਗਨ ਜਾਂਦੇ ਨੇ ਬੈਂਕ, ਇਹਨਾਂ ਨੂੰ ਥੋੜਾ ਜਿਹਾ ਕੰਮ ਹੈ ਉੱਥੇ, ਸਟੈਂਪ ਸਟੁੰਪ ਜੀ ਫੜਾ ਕੇ ਆਉਣੀ ਹੈ, ਡੈਰੀ ਦੇ ਰਿਗਾਰਡਿੰਗ ਕੰਮ ਸੀਗਾ ਕੋਈ। ਤੇ ਅਸੀਂ ਤਾਂ ਇੱਥੇ ਗੱਡੀ 'ਚ ਬੈਠੇ ਰਹੇ।
ਹੂੰ,
ਚਲੋ ਜਾਓ ਫੜਾਇਓ ਫਿਰ।
ਹਾਂ,
ਵੀਡੀਓ ਕਾਲ
ਆਹਾ ਦੇਖਿਓ ਕਿੰਨਾ ਉਹ ਹਨਾ, ਟਰੈਕਟਰ ਤੇ ਕਿੰਨਾ ਸੋਹਣਾ ਲੱਗਿਆ ਹੋਇਆ, ਨਾਨਕ ਬਾਬੇ ਦੀ ਫੋਟੋ ਲਾਈ ਵੀ ਹੈ, ਉੱਪਰ ਲਿਖਿਆ ਹੋਇਆ ਗੁਰੂ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ।
ਆ ਲੱਗ ਗਿਆ
ਕਿੰਨਾ ਵਧੀਆ ਲੱਗਦਾ ਹਨਾ, ਬਾਬੇ ਨਾਨਕ ਦੀ ਕਿਰਪਾ ਹੈ।
ਪੰਜਾਬ ਹੈ ਪੰਜਾਬ।
ਲਓ ਜੀ, ਪਹੁੰਚ ਗਏ ਆਪਾਂ ਕਿਹੜੇ ਰੋਡ ਤੇ?
ਸਿਨੇਮੇ
ਪਾਰਵਤੀ ਦਾ ਖੋਖਾ, ਇਹ ਇਹਨੂੰ ਬੋਲਦੇ ਨੇ ਪਾਰਵਤੀ ਦਾ ਖੋਖਾ।
ਸਿਨੇਮੇ ਰੋਡ ਤੇ।
ਪਾਰਵਤੀ ਦਾ ਖੋਖਾ ਇੱਕ
ਅੱਛਾ, ਆ ਤਾਂ ਨਾ ਅੰਦਰ ਜਾ ਕੇ ਬੀੜ ਚ ਉੱਥੇ ਇੱਕ ਸਕੂਲ ਆ, ਅੰਦਰ ਜਾ ਕੇ ਉੱਥੇ ਸਾਨੂੰ ਖੇਡਣ ਲਈ ਲੈ ਕੇ ਆਉਂਦੇ ਹੁੰਦੇ ਸੀਗੇ।
ਸਕੂਲ ਨਹੀਂ ਗਿਆ, ਇਹ ਪੀਪੀਐਸ ਆ।
ਨਹੀਂ, ਇਹ ਤਾਂ ਪੀਪੀਐਸ ਹੈ, ਉਦੋਂ ਅੱਗੇ ਜਾ ਕੇ ਹੈਗਾ ਇੱਕ ਸਕੂਲ, ਉੱਥੇ ਸਾਨੂੰ ਖੇਡਣ ਲੈ ਕੇ ਆਉਂਦੇ ਹੁੰਦੇ ਸੀ।
ਹਾਂ, ਸਕੂਲ ਵੀ ਹੈਗਾ। ਹਾਂ ਹਾਂ ਹੈਗਾ।
ਹਾਂਜੀ, ਤਿੰਨ ਸਾਨੂੰ ਉਰੇ ਨਾਭੇ 'ਚ ਵੱਜ ਗਏ, ਫਿਲਮ ਲੱਗ ਚੁੱਕੀ ਹੈ। ਅਸੀਂ ਥੀਏਟਰ ਤੋਂ ਹਜੇ ਕਿੰਨੀ ਕੁ ਦੂਰ ਆ ਆਪਾਂ? ਦਸ ਕੁ ਮਿੰਟ ਦੀ ਦੂਰੀ ਤੇ ਹਨਾ।
ਪੰਜ ਕੁ ਮਿੰਟ ਦਾ ਰਸਤਾ।
ਹੁਣ ਪਰ ਭਜਾਈ ਵੀ ਵੀ ਗੱਡੀ ਕਿੰਨੀ ਹੈ ਅੱਗੇ, ਆਪਾਂ ਇੰਨੀ ਗੱਡੀ ਕਿੱਥੇ ਭਜਾਉਂਦੇ ਆ। ਆਹ ਦੇਖੋ ਕਿੰਨੀ ਭਜਾਈ ਆਉਂਦੀ ਓਏ, ਓਏ ਹੱਦ ਕਰਤੀ ਉਹਨੇ।
ਆਹ ਦੇਖੋ, ਇਹ ਮਾਰੂ ਕਿਸੇ ਨੂੰ, ਜਨਾਨੀ ਆ ਫਿਰ,
ਹੂੰ
ਉਹ ਵੀ ਪਤਾ, ਦੇਖੋ ਮੇਰਾ ਐਕਸ਼ਨ ਦੇਖੋ, ਆਵੇਂ ਸੀ, ਆਵੇਂ ਮੋੜੀ ਪਈ ਸੀ ਉਹ ਵੀ।
ਇਹਨੇ ਮਾਰਨਾ ਕਿਸੇ ਨੂੰ।
ਹੂੰ ਲੜ ਕੇ ਆਈ ਹੋਣੀ ਘਰੇ ਘਰ ਵਾਲੇ ਨਾਲ।
ਕੋਈ ਨਾ, ਹੋ ਜੂ ਸਿੱਧੀ ਕਿਤੇ ਇੱਥੇ।
ਹਾਂ ਮਾਰ ਕੇ
ਲਓ ਜੀ, ਸਾਡਾ ਵੀ ਟਾਈਮ ਉੱਪਰ ਦੀ ਹੁੰਦਾ ਜਾਂਦਾ।
ਪਾਪਾ ਭਜਾ ਲੋ, ਭਜਾ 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 ਲੋ।
ਕੁੜੀਆਂ ਨੂੰ ਲੱਗੀ ਪਿਆ ਚ ਵੀ, ਕੁੜੀਆਂ ਕਹੀ ਜਾਂਦੀਆਂ ਨੇ ਭੱਜ ਕੇ ਚੱਲੋ, ਭੱਜ ਕੇ ਚੱਲੋ, ਵੀ ਭੱਜ ਕੇ ਕਿਵੇਂ ਜਾਵਾਂਗੇ ਹੁਣ?
ਚਿੰਗੜ ਬਾਗੜਮ ਡਮ ਕਰਕੇ ਲੈ ਲਓ।
ਭਾਜੀ ਹੈ
ਚੀਕ ਡਬਾ ਡਮ ਡਮ।
ਚਿੰਗੜ ਬਾ ਡਮ ਡਮ ਕਰੋ ਜਾਂ ਫਿਰ ਉਹ ਕਿਹੜਾ ਸੀਗਾ?
ਚਲੋ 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 ਚਲੋ, ਬਸ ਆ ਗਏ ਹੁਣ ਤਾਂ। ਲਓ ਜੀ, ਪਹੁੰਚ ਗਏ ਆਪਾਂ ਬਲਰਾਜ ਥੀਏਟਰ। ਥੋੜਾ ਜਿਹਾ ਲੇਟ ਆ, ਇੱਕ ਦੋ ਮਿੰਟ, ਕੋਈ ਗੱਲ ਨਹੀਂ।
ਬਸ ਤਿੰਨ ਵਜੇ ਇੱਕ ਮਿੰਟ ਹੀ ਹੋਇਆ।
ਇਹਨਾਂ ਨੂੰ ਬਾਹਲੀ ਐਕਸਾਈਟਮੈਂਟ ਹੋਈ ਪਈ ਆ ਪਵਰੀਤ ਨੂੰ।
ਇਹਨੂੰ ਭਜਾ, ਹੁਣੇ ਗੱਡੀ ਖੋਲਣ ਵਾਲੀ ਸੀ ਤੂੰ।
ਹੁਣ ਗੱਡੀ ਦੀ ਟਾਕੀ ਖੋਲ ਕੇ ਉਤਰੋਗੀਆਂ, ਕਹੀਂ ਉਤਰ ਜਾਊਗੀਆਂ?
ਸਾਡਾ ਤਾਂ ਬਾਹਰ ਚੱਲੇ ਸੀ, ਸ਼ੀਸ਼ੇ ਵਿੱਚ ਦੀ ਲੰਘ ਜੀ। ਹੋਰ ਕੀ ਤੋੜਦੀ ਹੈ ਚਾਹੇ।
ਉੱਡ ਜਾਓ ਫਿਰ। ਚਲੋ ਜੀ, ਚੱਲਦੇ ਹਾਂ।
ਭੱਜ ਲਓ, ਆ ਜਾਓ ਜਵਾਕੋ, ਭੱਜ ਕੇ।
ਲੇਟ ਲੇਟ ਹੋ ਗਏ ਜੀ, ਲੇਟ। ਪਵਰੀਤ ਤਾਂ ਭੱਜੀ ਜਾਂਦੇ ਆ, ਕੋਈ ਗੱਲ ਨਹੀਂ ਜੀ। ਮੂਵੀ ਆਪਾਂ ਦੇਖਿਆ, ਮੂਵੀ ਬਹੁਤ ਵਧੀਆ ਸੀਗੀ, ਬਹੁਤ ਇਮੋਸ਼ਨਲ ਸੀਗੀ। ਮੈਨੂੰ ਤਾਂ ਲੱਗਦਾ ਇਮੋਸ਼ਨਲ, ਬਾਕੀ ਪਤਾ ਨਹੀਂ ਇਹਨਾਂ ਨੂੰ ਕਿਵੇਂ ਲੱਗੀ
ਹੈਗੀ ਸੀ,
ਸਾਰਿਆਂ ਨੂੰ।
ਹੋਊਗੀ, ਹਨਾ।
ਹੈਗੀ ਸੀ।
ਹਾਂ,
ਹਾਂ, ਮੈਂ ਦੋ ਵਾਰੀ ਰੋ ਲਈ ਬੈਠੀ ਬੈਠੀ ਮੂਵੀ ਦੇ ਵਿੱਚ।
ਮੈਂ ਦੇਖਿਆ ਸੀਗਾ।
ਮੇਰੇ ਤਾਂ ਵਾਲੇ ਇਮੋਸ਼ਨ ਜੁੜ ਜਾਂਦੇ ਨੇ ਫਿਰ ਨਾਲ।
ਲੋਕ ਸਾਰੇ ਜਿਹੜੇ ਬ- ਬਜ਼ੁਰਗ ਤੇ ਇੰਨੇ ਬਜ਼ੁਰਗ ਪਹਿਲੀ ਵਾਰ ਦੇਖੇ ਨੇ ਮੈਂ। ਇੱਕ ਅੰਕਲ ਦਾ ਤੁਰੇ ਵੀ ਨਹੀਂ ਜਾਂਦਾ ਸੀ, ਉਹ ਵੀ ਸੀ ਤੇ ਰੋਂਦੇ ਤਾਂ ਸਾਰੇ ਹੀ।
ਹੂੰ, ਸਹੀ ਗੱਲ ਹੈ। ਹੂੰ, ਬਹੁਤ ਵਧੀਆ, ਬਹੁਤ ਵਧੀਆ ਮੂਵੀ ਆ ਹਨਾ, ਸਾਰਿਆਂ ਨੂੰ ਦੇਖਣੀ ਚਾਹੀਦੀ ਆ, ਬਹੁਤ ਵਧੀਆ ਮੂਵੀ ਆ।
ਹਾਂ,
ਅਸੀਂ ਤਾਂ ਪਰ ਬਹੁਤ ਲੇਟ ਹੋ ਗਏ ਦੇਖਣ ਨੂੰ, ਲੋਕ ਤਾਂ ਕਿੱਦੇ ਦੇ ਦੇਖਦੇ ਨੇ, ਸਾਨੂੰ ਤਾਂ ਚਲੋ।
ਪਰ ਜਿਹੜੇ ਹੁਣ ਆਪਣੇ ਤੋਂ ਬਾਅਦ ਉਹ ਦੇਖਣਗੇ, ਉਹ ਕਿਤੇ ਨੇ
ਹਾਂ, ਸਹੀ ਗੱਲ ਹੈ, ਪਰ ਬਹੁਤ ਵਧੀਆ ਮੂਵੀ ਆ ਬਈ, ਬਹੁਤ ਕੁਝ ਸਿੱਖਣ ਨੂੰ ਮਿਲਦਾ। ਜਿਹੜੇ ਮੇਰੇ ਵਰਗੇ ਕਦੇ ਕਹਿ ਦਿੰਦੇ ਨੇ ਰੱਬ ਹੈ ਨਹੀਂ, ਮੈਂ ਮੈਂ ਹਾਂ ਮੈਂ ਬਹੁਤ ਵਾਰੀ ਕਹਿ ਦਿੰਦੀ ਹਾਂ ਜਦੋਂ ਮੈਨੂੰ ਗੁੱਸਾ ਜਿਹਾ ਹੁੰਦਾ, ਰੱਬ ਕੀ ਹੈ, ਰੱਬ ਹੈ ਨਹੀਂ।
ਤੂੰ ਉਹਦੇ ਵਰਗੀ ਆ।
ਪਰ ਰੱਬ ਤੋਂ ਬਿਨਾਂ ਕੁਛ ਨਹੀਂ, ਪੱਤਾ ਵੀ ਨਹੀਂ ਹਿਲਦਾ ਰੱਬ ਤੋਂ ਬਿਨਾਂ, ਹਨਾ। ਚਲੋ ਜੀ, ਆਪਾਂ ਹੁਣ ਬਾਕੀ ਦੇਖਦੇ ਹਾਂ, ਹੁਣ ਆਪਾਂ ਕਿੱਥੇ ਜਾਵਾਂਗੇ ਘਰ ਨੂੰ?
ਹੁਣ ਨਹੀਂ ਪਤਾ।
ਚਲੋ ਬਸ ਫਿਰ।
ਪੈਂਚਰ ਨਹੀਂ ਲਵਾਉਣਾ।
ਯਾਰ ਕੁੜੀਆਂ ਕਹੀ ਜਾਂਦੇ ਨੇ ਗੱਡੀ ਦੇ ਪੈਂਚਰ ਨਹੀਂ ਲਵਾਉਣੇ। ਹਾਂ ਬਈ, ਗਾਣਾ ਗੁਣਾ ਆਪਾਂ ਗਾ ਲਿਆ। ਇਹ ਮੈਨੂੰ
ਇਹ ਫਿਲਮ ਦੀ
ਗਾਣਾ ਕਾਹਦਾ ਗਾਤਾ?
ਫਿਲਮ ਦਾ ਗਾਣਾ ਹੁਣ ਉਹੀ ਨਗਰੀ ਨਗਰੀ ਮੈਂ ਪਈ ਫਿਰਦੀ ਹਨਾ, ਗਾਣਾ ਕਿੰਨਾ ਹੁਣ
ਫਿਲਮ ਦਾ
ਮੈਂ ਤਾਂ ਗਾ ਮੈਂ ਤਾਂ ਗਾਣੇ ਵੀ ਉਲਟੇ ਜਿਹੇ ਨਹੀਂ ਯਾਦ ਹੁੰਦੇ ਨੇ, ਟਿਊਨ ਹੀ ਯਾਦ ਹੁੰਦੀ ਆ।
ਮੂੰਹ ਚੜਿਆ ਰਹੂਗਾ ਹੁਣ ਦੋ ਤਿੰਨ ਦਿਨ। ਤੇ ਅੜੀ ਆਪਾਂ ਸਬਜ਼ੀ ਵੀ ਲੈਣੀ ਆ, ਕੋਈ ਲੈ ਲਿਓ।
ਸੌਦਾ
ਬੱਚੇ ਸਬਜ਼ੀ ਆਈ,
ਫਿਰ ਹੁਣ ਜਦ ਮੰਡੀ ਜੀ ਦੇਖ ਲਿਆ, ਸਬਜ਼ੀ ਜ਼ਿਆਦਾ ਗਈ, ਖੜਾ ਲਿਓ ਕਿਤੇ ਫਿਰ ਗਾਹਾਂ ਗਾਹਾਂ ਲੰਘੀ ਜਾਂਦੇ ਹੋ ਤੁਸੀਂ।
ਕੀ ਲੈਣਾ?
ਉਹ ਉੱਥੇ ਲਵਾਂਗੇ, ਉੱਧਰ ਆਪਣਾ ਜਿੱਥੋਂ ਆਪਾਂ ਅੰਕਲ ਤੋਂ ਲੈਣੇ ਹੁੰਦੇ ਆ।
ਚਲੋ ਠੀਕ ਆ ਭਾਈ।
ਸੌਦਾ ਵੀ ਲੈਣਾ, ਉਹ ਕਰ ਲੈਂਦੇ ਬਸ।
ਕਹਿੰਦੇ ਹੁੰਦੇ ਨੇ, ਮੈਂ ਅੱਜ ਫਿਲਮ ਦੇਖਦੇ ਦੇਖਦੇ ਬਹੁਤ ਕੁਝ ਪ੍ਰਣ ਕਰੇ ਨੇ ਆਪਦੇ ਆਪ ਨਾਲ, ਪਰ ਮੈਂ ਇਹਨਾਂ ਨੂੰ ਦੱਸਦੀ ਨਹੀਂ ਅਜੇ ਕਿਸੇ ਨੂੰ ਵੀ।
ਕਿਹੜੀ ਕਰ ਲਾਂਗੇ? ਕੀ
ਪ੍ਰਾਣ
ਪ੍ਰਾਣ ਪ੍ਰਾਣ ਨਾ ਕਹਿੰਦੇ ਹੋ।
ਇੱਕ ਵਾਰ ਪਹਿਲਾਂ ਵੀ ਵਲੌਗ 'ਚ ਮੈਂ
ਆਹੋ, ਹਿੰਦੀ ਚ ਕੀ ਹੁੰਦਾ?
ਹਨਾ ਸਭ ਨੇ ਇੱਕ ਵਾਰੀ ਪਹਿਲਾਂ ਬਲੌਗ 'ਚ ਮੈਂ ਸ਼ਬਦ ਕਿਹਾ ਸੀ ਪ੍ਰਣ,
ਪ੍ਰਾਣ ਪ੍ਰਾਣ ਹੁੰਦਾ ਕਿ ਪ੍ਰਾਣ ਹੁੰਦਾ?
ਵਾਦਾ ਵੀ ਆਪਦੇ ਆਪ ਨਾਲ ਵਾਦਾ ਕੀਤਾ ਯਾਰ, ਬਸ ਮੁੱਕਦੀ ਗੱਲ।
ਆਹੋ, ਨਹੀਂ ਫਿਰ ਵੀ ਇਹ ਚੀਜ਼ ਵੀ ਕਨਫਰਮ ਕਰਨੀ ਚਾਹੀਦੀ ਵੀ ਪ੍ਰਾਣ ਪ੍ਰਾ- ਕੀ ਮੈਂ ਭੁੱਲ ਗਈ।
ਹਾਂ ਚੱਲ ਕਹਿੰਦੇ ਨੇ ਮੈਂ ਮੈਂ ਆਪਦੇ ਆਪ ਨਾਲ ਇੱਕ ਵਾਦਾ ਕਰਿਆ, ਪਰ ਮੈਂ ਇਹਨਾਂ ਨੂੰ ਦੱਸਦੀ ਨਹੀਂ, ਜੇ ਮੈਂ ਦੱਸਦਾ ਤਾਂ ਇਹ ਮੇਰਾ ਮਜ਼ਾਕ ਉਡਾਉਣਗੇ।
ਪ੍ਰਾਣ ਪ੍ਰਾਣ ਇਹ ਕਿੱਦਾਂ ਹੋਊਗਾ ਵੀ ਮੈਂ ਗੁੱਸਾ ਕੀ ਮਤਲਬ ਸਬਰ ਰੱਖਣਾ?
ਨਹੀਂ ਬਦਤਮੀਜ਼, ਵਾਦਾ ਹੁੰਦਾ ਆਪਦੇ ਆਪ ਨਾਲ ਪ੍ਰਣ ਕਰਨ, ਹਿੰਦੀ ਚ ਪ੍ਰਣ ਕਹਿ ਦਿੰਦੇ ਨੇ।
ਹੋਰ ਉਹ ਫਿਰ ਆਪਦੇ ਆਪ ਨੂੰ ਹੀ ਕਿਹਾ ਹੋਣਾ ਵੀ ਹਾਂ ਮੈਂ ਸਬਰ ਰੱਖਣਾ ਜੇ ਮੈਨੂੰ ਕੋਈ ਵੀ ਇਹਨੇ ਕੁਛ ਵੀ ਇਹ ਉਹ ਹੋਰ ਕੀ ਰੱਖਣਾ ਸੀ?
ਸਬਰ ਨਹੀਂ, ਸਬਰ ਨਹੀਂ ਰੱਖਣਾ ਹੈਗਾ। ਨਹੀਂ
ਦੇਖੋ ਮਾਸੜ ਜੀ, ਇਹ ਚੀਜ਼ ਨਹੀਂ ਸਿੱਖੇ ਫਿਲਮ ਤੋਂ।
ਨਹੀਂ, ਸਬਰ ਦੀ ਗੱਲ ਨਹੀਂ ਯਾਰ, ਇਹ ਵਾਅਦਾ ਕਰਿਆ ਵੀ ਮੈਂ ਆਪਦੇ ਆਪ ਨਾਲ ਵੀ ਮੈਂ ਇਹ ਚੀਜ਼ <clears throat> ਮੇ ਵੀ ਹੋ ਸਕਦਾ ਕਰਾਂ।
ਪਾਠ ਪੂਜਾ ਕਰੂਗੇ।
ਮੈਨੂੰ ਯਾਦ ਆ ਗਿਆ ਹੈ, ਮੈਨੂੰ ਯਾਦ ਆ ਗਿਆ, ਤਸੱਸਿਆ ਤਾਂ ਨਹੀਂ ਕਰਨੀ।
ਹਾਂ
ਮੈਨੂੰ ਆ ਗਿਆ ਡਾਈਟ।
ਹਾਂ ਨਹੀਂ, ਡਾਈਟ ਦਾ ਲਾ ਹੋਰ ਕੁਝ ਕਹਿੰਦਾ, ਡਾਈਟ ਦਾ ਫਿਲਮ ਨਾਲ ਕੀ ਚੱਕਰ ਹੈ ਕੋਈ?
ਫਿਲਮ ਤੋਂ ਇੰਸਪਾਇਰ ਹੋ ਕੇ, ਫਿਲਮ ਤੋਂ ਇੰਸਪਾਇਰ ਹੋ ਕੇ ਬਾਬੂ।
ਫਿਲਮ ਤੋਂ ਇਨਸਪਾਇਰ ਹੋਈਆਂ ਮੈਂ।
ਫਿਲਮ ਤੋਂ।
ਪਾਠ ਪੂਜਾ ਰੱਬ ਨੂੰ ਧਿਆ ਕਰੋ, ਹੁਣੇ ਰੱਬ ਨੂੰ
ਹੂੰ
ਅੱਛਾ, ਮੈਨੂੰ ਆ ਗਿਆ, ਮੈਨੂੰ ਮੈਨੂੰ ਆ ਗਿਆ।
ਥੱਲੇ ਲਾਓ, ਹੁਣੇ ਰੱਬ ਨੂੰ ਥੱਲੇ ਲਾਊਗੀ।
ਬਾਬੇ ਉਹਨੇ ਨੀਚੇ ਆਉਣਗੇ ਪੂਰੀ ਤੇ ਤਿਆਰ।
ਪਰ ਪਤਾ ਕੀ, ਰੱਬ ਨੂੰ ਥੱਲੇ ਲਾਉਣਾ ਬਹੁਤ ਔਖਾ ਹੈ। ਪਹਿਲਾਂ ਰੱਬ ਫਿਰ ਕਸ਼ਟ ਦਿੰਦਾ ਰੱਬ
ਹੋਰ ਹੁਣ
ਉਹਨੂੰ ਵਿਚਾਰੇ ਨੂੰ, ਕਿੰਨੇ ਕਸ਼ਟ ਦਿੱਤੇ ਤੇ ਤਾਂ ਕਿਤੇ ਰੱਬ ਹੇਠਾਂ ਆਇਆ ਸੀ।
ਉਹ ਆਪਾਂ ਨੂੰ ਘੱਟ ਦਿੰਦਾ ਕਸ਼ਟ, ਆਪਾਂ ਕਸ਼ਟਾਂ 'ਚ ਆ ਹਲੇ।
ਰੱਬ ਕਿਤੇ ਹੇਠਾਂ ਲਾਉਣਾ ਸੌਖਾ ਹੈ। ਚਲੋ ਜੀ, ਇਹ ਤਾਂ ਹਾਸੀ ਮਜ਼ਾਕ ਨੇ, ਹੁਣ ਆਪਾਂ ਚੱਲਦੇ ਆ ਉੱਥੇ। ਕੁੜੀਆਂ ਕਹਿੰਦੀਆਂ ਬਾਪਾ ਸਾਹਮਣੇ ਕਹਿੰਦੀ ਮੈਂ ਕੁਲਚੇ ਖਾਣਾ ਹੈ।
ਮੈਨੂੰ ਯਾਦ ਆ ਗਿਆ, ਮੰਮਾ ਨੇ ਪ੍ਰਾਣ
ਅੱਗੇ ਇਹ ਖਾਂਦੀ ਹੁੰਦੀ ਸੀ ਇੱਥੋਂ ਹੈਪੀ ਤੋਂ ਮੰਗਾ ਕੇ, ਮੁਕੇਸ਼ ਦਾ ਕੁਲਚਾ ਸਾਡੇ ਨਾਭੇ 'ਚ ਵਾਲਾ ਫੇਮਸ ਹੈ। ਇਹ ਕਹਿੰਦੀ ਹੁਣ ਮੈਂ ਜਾਣ ਤੋਂ ਪਹਿਲਾਂ ਵੀ ਕੁਲਚਾ ਜ਼ਰੂਰ ਖਾਣਾ ਹੈ, ਕਹਿੰਦੀ ਮੈਨੂੰ ਤਾਂ ਕੁਲਚਾ ਖਵਾਓ। ਹੁਣ ਆਪਾਂ ਚੱਲਦੇ ਕੁਲਚੇ ਇੱਕ ਜਾਣੀ ਕਹਿੰਦੀ ਮੈਂ ਕੁਲਚਾ ਖਾਣਾ ਹੈ, ਦੂਜੀ ਜਾਣੀ ਨੇ ਕੀ ਖਾਣਾ ਬੋਲ
ਚ ਕੇ ਰੱਖਿਆ ਹੋਇਆ। ਤੁਸੀਂ ਜਾਣੇ ਕੁਝ ਹੋਰ ਖਾਓ।
ਹੋਰ? ਹੁਣ ਆਪਾਂ ਇੱਧਰ ਨੂੰ ਨਹੀਂ ਜਾਂਦੇ, ਆਪਾਂ ਤਾਂ ਹੁਣ ਰੋਡ ਦੇ ਉੱਤੇ ਖੜੇ ਆ। ਇੱਧਰ ਨੂੰ ਪਿੰਡ ਵਾਲੇ ਦੇ ਮੁਕੇਸ਼ ਕੁਲਚੇ ਵਾਲੇ ਉਹ ਸੀਗੇ, ਇੱਧਰ ਨੂੰ ਆਉਣਾ ਪਿੰਡ ਹੈ। ਹੋਰ ਕੀ ਖਾਣਾ ਹੁਣ ਤੂੰ? ਕੁਲਚੇ ਹੀ ਖਾ ਲਈ।
ਮੋਮੋਸ ਖਾਣੇ? ਮੋਮੋਸ।
ਉਹ ਆਪਾਂ ਲੰਗੇ ਲੈ, ਉਹ ਵੀ ਨੀ ਇਹਨੂੰ ਪਸੰਦ।
ਇਹਦੇ ਹੁਣ ਅੱਗ ਲੱਗੀ ਹੋਈ ਹੈ, ਜਾਂ ਤਾਂ ਇਹਨੇ ਆਈਸਕ੍ਰੀਮ ਖਾਣੀ ਆ।
ਹਾਂ ਬਸ ਕੁਛ ਮਿੱਠਾ ਖਾਣਾ ਹੋਊਗਾ। ਹੈ ਕੀ ਖਾਣਾ ਮਿੱਠਾ ਬਬਰੀਤ?
ਹਾਂ, ਸਮਥਿੰਗ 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 ਸਮਥਿੰਗ।
ਫਿਰ ਦੱਸ ਕੀ ਖਾਣਾ ਮਿੱਠਾ? ਸਾਡੇ ਕੁਲਚੇ ਆ ਗਏ ਮੁਕੇਸ਼ ਦੇ, ਵਾਲੇ ਟੇਸਟੀ ਹੁੰਦੇ ਸਭ ਨੇ। ਕਿਵੇਂ ਲੱਗੇ? ਪਵਰੀਤ ਦਾ ਪਤਾ ਨਹੀਂ ਕੀ ਲੈਂਦੇ ਨਹੀਂ ਹੈਗੀ, ਬਾਹਲੇ ਟੇਸਟੀ ਨੇ। ਹੁਣ ਅਸੀਂ ਗੱਡੀ 'ਚ ਬੈਠ ਕੇ ਇੰਜੋਏ ਕਰਦੇ ਹਾਂ ਕੁਲਚਾ।
ਮੈਂ ਤਾਂ ਕੁਝ ਠੰਡਾ ਠੰਡਾ ਖਾਉ।
ਆ ਮੈਨੂੰ ਪਤਾ ਤੂੰ ਤਾਂ ਕੁਝ ਹੋਰ ਖਾਏਂਗਾ।
ਲੋ
ਲੈ ਝੰਡੇ ਵੀ ਲਾ ਕੇ ਦਿੱਤੇ ਨੇ ਆਈਸਕ੍ਰੀਮ ਤੇ।
ਉਹ ਦੇਖ ਲਓ, ਕਿਆ ਬਾਤ, ਕਿਆ ਖਾ ਕੇ ਦੇਖੋ।
ਯਾ
ਨੈਪਕਿਨ ਲਾ ਸਕਦੇ ਆ ਪੇੜ।
ਡੈਜ਼ਰਟ ਕਲੱਬ।
ਮੈਨੂੰ ਆ ਜੈਲੀ ਜੀ ਬਹੁਤ ਵਧੀਆ ਲੱਗਦੀ ਆ।
ਅੱਛਾ,
ਅੱਜ ਅਸੀਂ ਗੱਡੀ 'ਚ ਬੈਠ ਕੇ ਪੇਟ ਪੂਜਾ ਕਰ ਰਹੇ ਹਾਂ।
Give me
ਆਹ ਕਿੰਗ ਹਾਂ ਦੇਖਦਾ ਰਿਹਾ ਸੀ ਕਦੋਂ
ਨੈਪਕਿਨ। ਫਿਰ ਮੈਂ ਉਦੋਂ ਬੀਜੀ ਸੀ ਨਾ।
ਘੈਂਟ।
ਬਹੁਤ ਟੇਸਟੀ।
ਉਹ ਤੁਹਾਡੇ ਵਾਲੀ ਕੁੜੀ ਨੇ ਨਹੀਂ ਕਿਹਾ ਹੈਗਾ। ਆ ਤਾਂ ਕੱਢ ਦੇ ਝੰਡਾ ਤਾਂ।
ਉਹ 'ਚ ਵੀ ਬੱਬੂ ਇਹੀ ਗੱਲ ਹੁੰਦੀ ਆ।
ਮੈਂ ਵੀ ਲਾ ਕੇ ਖਾ ਰਹੀ ਆ।
गाइस हम घर पर आ गए ਹੈ ਇਬਾਦਤ, ਪਰ ਮੇਰੇ ਕੋਲ ਨਹੀਂ ਆ ਰਹੀ। ਦੇਖ, ਮੈਂ ਇਹਨੂੰ ਫੜਦੀ ਆ, ਆਉਂਦੀ ਨੀ। ਪਬਰੀ, ਤੂੰ ਫੜੀ, ਦਿਖਾਊਗੀ ਸਾਹਮਣੇ ਕੋਲ। ਮੇਰੇ ਕੋਲ ਤਾਂ ਆ ਨਹੀਂ ਰਹੀ, ਮੇਰੇ ਕੋਲੋਂ ਤਾਂ ਜਦੇ ਜਾ ਰਹੀ ਹੈ ਸਾਹਮਣੇ ਕੋਲ।
ਕੀ ਪਤਾ ਕੀ ਪਤਾ ਮੇਰੇ ਕੋਲ ਵੀ ਨਾ ਆਵੇ, ਪਤਾ ਨਹੀਂ।
ਵਾਹ। ਬੂਮ ਬੂਮ
ਫੜ ਕੇ ਤਾਂ ਦੇਖ, ਇੱਥੇ ਬੈਠੀ ਗੱਲਾਂ ਸੁਣਾਈ ਜਾਨੀ ਐ।
ਆ ਜਾ।
ਬੂਮ।
ਫ- ਫੜਾਈ ਸਾਹਮਣੇ।
ਚਲੋ।
ਧੱਕੇ ਨਾਲ ਨਹੀਂ, ਧੱਕੇ ਨਾਲ ਥੋੜੀ ਹੂੰ।
ਓਏ ਆ ਜਾ, ਏ ਆ ਜਾ।
ਆਏ ਚੱਲ ਪਰਾਂ ਕਹਿੰਦੀ।
ਆ ਜਾ।
ਦੇਖਾਂ ਮੈਂ ਫੜ ਕੇ, ਦੇਖਾਂ ਮੈਂ ਫੜ ਕੇ।
ਤੂੰ ਤੂੰ ਵਲੌਗ ਬਣਾ। ਜਿੰਗਾ ਲਾ ਲਾ, ਜਿੰਗਾ ਲਾ ਲਾ।
ਲੈ ਫੜੀ ਆ ਉਹ ਫੋਨ ਫੜੀ। ਆ ਜਾ, ਬਹੁਤ ਆ ਜਾ ਪੁੱਤ, ਦੰਦੀ ਗੰਦੀ ਆ, ਜਾਣ ਦੇ। ਆ ਤੁਹਾਡੀ ਮਾਂ ਦੀ।
ਖੜ ਜਾ, ਖੜ ਜਾ, ਫਿਰ ਆਊਗੀ ਤਾਂ ਸੀ।
ਹੂੰ। ਉਹ ਨਹੀਂ, ਫੋਨ ਨਹੀਂ ਲੈਣਾ ਹੈਗਾ, ਉਹ ਤਾਂ ਗੰਦਾ ਫੋਨ ਹੈ।
ਵਾਹ, ਟਮਾਟਰ ਬੜੇ ਮਜ਼ੇਦਾਰ। ਆਹ ਆਹ ਟਿੱਡਾ ਚਾਰ ਪੰਜ ਕੁਲਚੇ ਖਾ ਗਿਆ।
ਬਾਹਰ ਟਮਾਟਰ।
ਆਹ ਟਿੱਡਾ ਭਾਈ, ਸ਼ਕਲ ਦੇਖ ਲਓ, ਇਹ ਪੰਦਰਾਂ ਪੰਦਰਾਂ ਤਰੀਕ ਨੂੰ ਜਾਣ ਵਾਲਾ, ਇਹਦੀ ਸ਼ਕਲ ਦੇਖ ਲਓ, ਸ਼ਕਲ ਦਿਖਾ ਦੇ।
ਤੈਨੂੰ ਲੱਗਦਾ ਮੈਂ ਪੰਦਰਾਂ ਕੁਲਚੇ ਖਾ ਲੂੰਗੀ?
ਇੱਧਰ ਤਾਂ ਦੇਖ ਲੈ।
ਆ ਜਾ।
ਇਹ ਕਹਿੰਦੀ ਮੈਂ ਫੋਨ ਫੜਾ ਦੋ ਮੈਨੂੰ, ਮੈਂ ਬਲੌਗਿੰਗ ਕਰਨੀ ਹੈ।
ਨੋ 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 ਨੋ।
ਨਹੀਂ, ਮੇਰੇ ਘੁੱਗੀ ਨੂੰ ਫੜਾ ਦੇ। ਆ ਦੀਦੀ ਕੋਲੇ ਜਾਓ, ਦੀਦੀ ਕੋਲ, ਦੀਦੀ ਪਾਸ।
ਕੱਲ ਨੂੰ ਕਰਾਂਗੇ ਵਲੌਗਿੰਗ ਹੁਣ।
ਨਾ, ਹੁਣ ਨਹੀਂ, ਇਹ ਬਲੌਗ ਸਾਹਮਣੇ ਬੇਇੱਜ਼ਤੀ ਕਰਦੀ ਹੈ। ਨਾ, ਬਲੌਗ ਸਾਹਮਣੇ ਆਇਆ, ਬਲੌਗ ਦੇ ਵਿੱਚ।
ਹਾਂ।